ਮੋਤੀਰਾਮਾ ਦੁੱਧ ਪਿਆਇਆ ਓਏ ਤੂੰ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੂੰ ਸਪੋਲੀਆਂ ਨੂੰ ਦੁੱਧ ਪਿਆਇਆ ਤੇ ਮੋਤੀਰਾਮ ਇੱਕ ਧਮ ਮੰਨ ਗਿਆ ਕਹਿੰਦਾ ਜੀ ਪਿਆਇਆ ਕਹਿੰਦੇ ਸਪੋਲਿਏ ਸਪਾਲਿਏ ਨਾ ਕੋ ਕਲਗੀਧਰ ਪਾਤਸ਼ਾਹ ਦੇ ਸਾਬਜਾਦਿਆਂ ਨੂੰ ਦੁੱਧ ਪਿਆਇਆ ਕਹਿੰਦੇ ਫੇਰ ਕੋਈ ਤਰੀਕਾ ਜੇ ਬਚਣਾ ਚਾਹੁੰਦਾ ਇਸਲਾਮ ਕਬੂਲ ਲੈ ਹੁਣ ਤੱਕ ਤੈਨੂੰ ਕੁਝ ਕਿਹਾ ਨਹੀਂ ਸੀ ਹਿੰਦੂ ਹੈ ਹਿੰਦੂ ਕੈਦੀਆਂ ਦੀ ਕਰਦਾ ਹੈ ਸੇਵਾ ਅੱਜ ਤੱਕ ਤੈਨੂੰ ਕੁਝ ਕਿਹਾ ਨਹੀਂ ਅੱਜ ਕਹਿੰਦੇ ਆ ਇਸਲਾਮ ਕਬੂਲ ਲੈ ਕਹਿਣ ਲੱਗਾ ਤੁਹਾਡਾ ਦਿਮਾਗ ਠੀਕ ਹੈ ਪਹਿਲਾਂ ਤੇ ਕਬੂਲ ਲੈਂਦਾ ਸਾਬ ਜਦਿਆਂ ਦੇ ਚਰਨਾਂ ਤੇ ਸਿਰ ਰੱਖ ਦਿੰਦਾ ਹੁਣ ਆਤ ਆ ਜਾ ਤਾ ਜਾ ਮੱਥਾ ਟਿਕਿਆ ਦੋ ਦਿਨ ਹੋਏ ਐ ਜੇ ਮਾਤਾ ਗੁਜਰਕੌਰ ਨੇ ਕਿਹਾ ਸੀ ਔਖਾ ਹੋਣਾ ਮਹਿੰਗਾ ਹੋਣਾ ਇਹਨੇ ਕਿਹਾ ਸੀ ਮਾਤਾ ਇੱਕ ਵਾਰੀ ਸਿਰ ਤੇ ਹੱਥ ਰੱਖ ਤੇ ਕੁਝ ਬਈ ਕਰ ਮਾਰਾ ਉਸ ਵੇਲੇ ਹੁਕਮ ਇਹ ਹੋਇਆ ਕੋਲੂਚੇ ਦਾ ਟੱਪਰ ਪੀੜੋ ਲੈ ਕੇ ਗਏ ਕੋਲੂ ਗੱਡਿਆ ਹੋਇਆ ਹੈ ਪਹਿਲਾ ਪੁੱਤ ਚੱਕਿਆ ਨਰੈਣਾ 6 ਸਾਲ ਦਾ ਪੈਰਾ ਵਾਲੇ ਪਾਸਿਓਂ ਜਦੋਂ ਐ ਉਹਦੇ ਕੋਲੂ ਦੇ ਵਿੱਚ ਪਾਇਆ ਨਾ ਪਚੀੜ ਦਿੱਤੇ ਪੈਰ ਖੂਨ ਹੈ ਚੱਲਦਾ ਜਿਵੇਂ ਤੇਲ ਨਿਕਲਦਾ ਹੁੰਦਾ ਹੈ ਨਾ ਕੋਲੂ 'ਚੋਂ ਇਹ ਲੱਤਾਂ ਫਸਾਤੀਆਂ ਗੋਡਿਆਂ ਤੱਕ ਆਇਆ ਰੋਕ ਦਿਓ ਚੀਕਾਂ ਮਾਰੇ ਨਿਕਾਜਾ ਨਿਆਣਾ ਗੋਡਿਆਂ ਤੱਕ ਆਇਆ ਹੱਡੀਆਂ ਚੂਰ-ਚੂਰ ਕਰਦੀਆਂ ਕਹਿੰਦੇ ਅਜੇ ਵੀ ਬਚਾ ਲਾਂਗੇ ਮਨ ਜਾ ਪੋਤੀ RAM ਕਹਿਣ ਲੱਗਾ ਹੁਣ ਬਸ ਫਿਰ ਕੋਲੂ ਚੱਲਿਆ ਪਹਿਲਾਂ ਪੁੱਤ ਅੱਖਾਂ ਸਾਹਮਣੇ ਐਸੀ ਗੱਲ ਨਹੀਂ ਜਿੱਥੇ ਬੱਚਿਆਂ ਦਾ ਪਿਆਰ ਹੁੰਦਾ ਮਾਂ ਦਾ ਕਿਤੇ ਥੋੜਾ ਪਿਆਰ 80 ਸਾਲ ਦੀ ਬੇਬੇ ਨੂੰ ਫਿਰ ਦੂਜੇ ਨੰਬਰ ਤੇ ਕੋਲੂ ਪੀਆ ਫਿਰ ਘਰ ਵਾਲੀ ਤੇ ਚੌਥੇ ਨੰਬਰ ਤੇ ਕਹਿਣ ਲੱਗੇ ਅਜੇ ਵੀ ਸਮਾਂ ਹੈ ਉਹ ਕਹਿੰਦਾ ਲੋਕ ਨਿਆਣਿਆਂ ਲਈ ਜਿਉਂਦੇ ਐ ਸਾਬ ਜਦ ਦੇ 2 ਦਿਨ ਪਹਿਲਾਂ ਤੁਰ ਕੇ ਮੇਰੇ ਆਲਾ ਤੁਸੀਂ ਆ ਤੋਰਤਾ ਹੁਣ ਮੈਂ ਰਹਿ ਕੇ ਕੀ ਕਰਨਾ ਕਹਿੰਦਾ ਕਰ ਲੋ ਜੋ ਕਰਨਾ ਫੇਰ ਭਾਈ ਮੋਤੀराम ਜੀ ਨੂੰ ਕੋਲੂ ਚ ਬੀੜ ਕੇ ਸ਼ਹੀਦ ਕੀਤਾ ਗਿਆ ਚਾਰੇ ਜੀਆਂ ਨੇ ਕਰਦਿਆਂ ਨੇ ਕੀਮਤ ਦਿੱਤੀ ਕੀਮਤ ਉਸ ਦੁੱਧ ਦੀ ਜੋ ਸਾਬ ਜਦਿਆਂ ਪੀਂਦਾ ਸੀ ਦੁਨੀਆ ਵਿੱਚ ਸਭ ਤੋਂ ਮਹਿੰਗਾ ਦੁੱਧ ਜਿੱਤ ਪਿਆਇਆ ਹੈ ਨਾ ਤੇ ਮੋਤੀਰਾਮ ਬਾਬਾ ਮੋਤੀਰਾ